ਸਤਿ ਸ਼੍ਰੀ ਅਕਾਲ ਜੀ, ਮੈਂ ਜੈ ਸੰਧੂ ਪਟਿਆਲੇ ਤੋਂ। ਮੈਂ ਅੱਜ ਜਿੱਦਾਂ ਆਈਟੀਆਈ ਬਾਰੇ ਪਤਾ ਕਰਨਾ ਸੀ ਤਾਂ ਬੜੇ ਰਿਸਪੈਕਟਿਡ ਮੈਮ ਮਿਲੇ ਨੇ ਮੈਨੂੰ, ਤਾਂ ਮੈਮ ਨੂੰ ਥੋੜੇ ਜਿਹੇ ਕੁਐਸਚਨ ਕਰਨੇ ਸੀਗੇ ਮੈਂ ਕੈਨੇਡਾ ਬਾਰੇ। ਕਿ ਮੈਮ, ਜਿੱਦਾਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਪੁੱਛਣਾ ਸੀ, ਜਿਵੇਂ ਹੁਣ ਅੱਜ ਕੱਲ੍ਹ ਸਪਾਊਸ ਵੀਜ਼ੇ ਤੇ ਜਾਂਦੇ ਨੇ, ਹਨਾ, ਤਾਂ ਇਹਦੇ ਲਈ ਆਪਾਂ ਨੂੰ ਕਿਹੜੀ ਕਿਹੜੀ ਟ੍ਰੇਡ ਜੁਆਇਨ ਕਰਨੀ ਚਾਹੀਦੀ ਹੈ?
ਜੀ ਮੈਮ। ਮੈਡਮ, ਸਪਾਊਸ ਵੀਜ਼ਾ ਤੇ ਹੁਣ ਜਾਣਾ ਬਹੁਤ ਔਖਾ ਹੋ ਗਿਆ। ਹੁਣ ਜੇਕਰ ਤੁਸੀਂ ਆਈਟੀਆਈ ਦੇ ਕੋਰਸ ਕੀਤੇ ਹੋਏ ਹਨ, ਜਿਨ੍ਹਾਂ ਦਾ ਵੱਖ-ਵੱਖ ਆਈਟੀਆਈ ਦੇ ਵਿੱਚ ਦਾਖਲਾ ਸ਼ੁਰੂ ਹੈ, ਜਿਹਦੀ ਲਾਸਟ ਡੇਟ ਤੀਹ ਸਤੰਬਰ ਤੱਕ ਹੈ, ਉਹ ਬੱਚੇ ਬਹੁਤ ਸੌਖੇ ਤਰੀਕੇ ਨਾਲ ਸਪਾਊਸ ਵੀਜ਼ਾ ਤੇ ਜਾ ਸਕਦੇ ਨੇ ਕੋਰਸ ਕਰਕੇ ਤੇ ਉੱਥੋਂ ਦਾ work permit ਤੇ ਪੀਆਰ ਵੀ ਹਾਸਲ ਕਰ ਸਕਦੇ ਨੇ।
ਜੀ।
ਤੇ ਮੈਡਮ, ਉਹ ਕੋਰਸ ਨੇ Nursing, caregiver, ਅੱਗੇ ਅੱਗੇ cook, electrician, plumber, air conditioner mechanic, electronic, car mechanic.
okay. ਜੀ। Okay.
ਇਹ ਕੋਰਸ ਕਰਕੇ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਸਪਾਊਸ ਵੀਜ਼ਾ ਤੇ ਜਾ ਸਕਦੇ ਹੋ ਤੇ ਉੱਥੋਂ ਦੀ ਪੀਆਰ ਵੀ ਜਿਹੜੀ ਹੈ ਤੁਹਾਨੂੰ ਛੇਤੀ ਮਿਲ ਜਾਏਗੀ।
ਈਜ਼ੀਲੀ ਮਿਲ।
ਹਾਂਜੀ ਜੀ।
ਓਕੇ ਮੈਮ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਤਾਂ ਮੈਂ
ਕਿਉਂਕਿ ਬੱਚਿਆਂ ਨੂੰ ਮੈਡਮ ਪਤਾ ਹੀ ਨਹੀਂ ਕਈਆਂ ਨੂੰ, ਕਈ ਬੱਚੇ ਬੀਏ ਕੀਤੀ ਹੁੰਦੀ ਹੈ, ਐਮਏ ਕੀਤੀ ਹੁੰਦੀ ਹੈ ਹਨਾ, ਬਟ ਉਹ ਨਹੀਂ ਸੌਖੇ ਤਰੀਕੇ ਨਾਲ ਜਾ ਸਕਦੇ, ਬਟ ਜਿਹੜੀ ਟ੍ਰੇਡ ਦੀ ਆ ਉਹ ਹਾਈਲੀ ਡਿਮਾਂਡ ਹੈ।
ਜੀ, ਮੈਂ ਦੇਖਿਆ ਕਈਆਂ ਦੇ ਪੰਜ ਪੰਜ ਸੱਤ ਸੱਤ ਰਿਫਿਊਜ਼ਲਾਂ ਆਈਆਂ ਹੁੰਦੀਆਂ ਨੇ, ਬਟ ਅੱਜ ਸਾਨੂੰ ਮੈਮ ਮਿਲੇ ਨੇ, ਤਾਂ ਤੁਸੀਂ ਸਾਰੇ ਜਣੇ ਕੈਨੇਡੀਅਨ ਆਈਟੀਆਈ ਤੇ ਕੰਟੈਕਟ ਨੰਬਰ ਪਿੱਛੇ ਵੀ ਹੈ ਤੇ ਮੈਂ ਬੋਲ ਵੀ ਦਿੰਦੀ ਹਾਂ, ਅਠਾਨਵੇਂ ਇੱਕ ਸੌ ਬਵੰਜਾ ਜ਼ੀਰੋ ਗਿਆਰਾਂ ਅਠਤਾਲੀ।
ਜੀ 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 ਮੈਮ।
ਤੇ
ਤੇ ਮੈਡਮ, ਇੱਕ ਹੋਰ ਗੱਲ ਕਹਿਣੀ ਸੀ ਵੀ ਸਾਡਾ ਤੀਹ ਸਤੰਬਰ ਤੱਕ ਦਾਖਲਾ ਸ਼ੁਰੂ ਹੈ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਚਾਹੀਦਾ ਵੀ ਇੱਥੇ ਆ ਕੇ ਐਡਮਿਸ਼ਨਸ ਕਰਾਉਣ ਤੇ ਇੱਥੇ ਪ੍ਰੈਕਟੀਕਲ ਦੇ ਨਾਲ ਨਾਲ ਮੈਡਮ ਥਿਊਰੀ ਦੀ ਨੌਲੇਜ, ਥਿਊਰੀ ਪਲੱਸ ਪ੍ਰੈਕਟੀਕਲ ਦੋਨਾਂ ਹੀ ਨੌਲੇਜ ਦਿੱਤੀ ਜਾਂਦੀ ਹੈ, ਪਲੱਸ ਸਮਾਰਟ ਟੀਵੀ ਤੇ ਕਲਾਸਿਸ ਲੱਗਦੀਆਂ ਨੇ ਮੈਡਮ।
ਓਕੇ, ਤਾਂ ਇਹਨਾਂ ਦਾ ਇੱਥੋਂ ਦਾ ਬਹੁਤ ਵਧੀਆ ਮਾਹੌਲ ਹੈ, ਤਾਂ ਸਾਰੇ ਬੱਚੇ ਆਉਂਦੇ ਨੇ, ਜਿੱਦਾਂ ਹੁਣ ਟੈਂਥ ਪਲੱਸ ਟੂ ਵਾਲੇ ਆ ਰਹੇ ਨੇ, ਤਾਂ ਮੈਂ ਖੁਦ ਇੱਥੇ ਜੁਆਇਨ ਕਰਨ ਲੱਗੀ ਹਾਂ, ਤਾਂ ਤੁਸੀਂ ਵੀ ਸਾਰੇ ਜਣੇ ਜੁਆਇਨ ਕਰੋ ਆ ਕੇ।
ਜੀ।
ਤਾਂ thank you ma'am.
Thank you ਜੀ, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ ਜੀ।